ਜੇ ਚੇਲੇ ਨੂੰ ਗੁਰੂ 'ਚ ਕੁਛ ਦੀਂਦਾ ਤਾਂ ਗੁਰੂ ਨੂੰ ਵੀ ਚੇਲੇ 'ਚ ਕੁਛ ਦੀਂਦਾ ਹੁੰਦਾ, ਤੇ ਚੇਲੇ ਤੋਂ ਹੀ ਸਾਰਾ ਕੁਝ ਕੱਢਣਾ ਹੁੰਦਾ ਆਪਦੇ ਆਪ ਨੂੰ। ਹੁਣ ਤੂਤਾਂ ਵਾਲਾ ਗੁਰਜੀਤ ਕਹਿੰਦਾ ਹੁੰਦਾ ਮੈਂ ਸੋਡੇ 'ਚੋਂ ਗੁਰਜੀਤ ਦੇਖਣਾ, ਤੇ ਮੈਂ ਵੀ ਜਿਹੜੇ ਮੁੰਡਿਆਂ ਨੂੰ ਜਾਨਵਰ ਦਿੱਤੇ ਆ ਤੇ ਆਪਾਂ ਵੀ ਇਹਨਾਂ ਤੋਂ ਹੀ ਪੰਮਾ ਦੇਖਣਾ, ਤੇ ਗਾਂ ਪ੍ਰਮਾਤਮਾ ਨੂੰ ਪਤਾ ਵੀ ਅੱਗੇ ਕੀ ਹੋਣਾ ਹਨਾ।
ਹੂੰ।
ਤੇ ਚਲੋ ਜਿਵੇਂ ਮਿਹਨਤ ਕਰਦੇ ਆ ਤੇ ਮਿਹਨਤ ਕਰਦੇ ਰਹਿਣਾ। ਕਿ ਮੁੰਡੇ ਮਤਲਬ ਕੋਈ ਕੱਪੜੇ ਲੈ ਕੇ ਆ ਗਿਆ, ਕੁਛ ਲੈ ਕੇ ਆ, ਕੁਛ ਲੈ ਕੇ ਆ ਗਿਆ, ਪਰ ਅੱਜ ਤਾਈਂ ਆਪਾਂ ਕਿਸੇ ਬੰਦੇ ਤੋਂ ਕੋਈ ਚੀਜ਼ ਨਹੀਂ ਲਈ।
ਹੂੰ।
ਤੇ ਹਾਂ, ਇੱਕ ਦੋ ਮੁੰਡੇ ਹੈਗੇ ਆ ਜਿਨ੍ਹਾਂ ਨੇ ਧੱਕੇ ਨਾਲ ਆਪਾਂ ਨੂੰ ਕੱਪੜੇ ਦਿੱਤੇ ਆ, ਤੇ ਆਪਾਂ ਉਹਨਾਂ ਦੇ ਨਾਂ ਨਹੀਂ ਜਨਤਕ ਕਰਨਾ ਚਾਹੁੰਦੇ।
ਹੂੰ।
ਜਦੋਂ ਉਹ ਮਿਹਨਤ ਕਰਕੇ ਅੱਗੇ ਆਉਣਗੇ ਤੇ ਉਦੋਂ ਆਪਾਂ ਦੱਸਾਂਗੇ ਵੀ ਆਪਣੇ ਚੇਲੇ ਆ।
ਹਾਂਜੀ।
ਤੇ ਬਾਕੀ ਇਹਦੇ ਜੇ ਚੇਲੇ ਨੂੰ ਗੁਰੂ 'ਚ ਕੁਛ ਦੀਂਦਾ ਤਾਂ ਗੁਰੂ ਨੂੰ ਵੀ ਚੇਲੇ 'ਚ ਕੁਛ ਦੀਂਦਾ ਹੁੰਦਾ, ਤੇ ਚੇਲੇ ਤੋਂ ਹੀ ਸਾਰਾ ਕੁਝ ਕੱਢਣਾ ਹੁੰਦਾ ਆਪਦੇ ਆਪ ਨੂੰ। ਹੁਣ ਤੂਤਾਂ ਵਾਲਾ ਗੁਰਜੀਤ ਕਹਿੰਦਾ ਹੁੰਦਾ ਮੈਂ ਸੋਡੇ 'ਚੋਂ ਗੁਰਜੀਤ ਦੇਖਣਾ, ਤੇ ਮੈਂ ਵੀ ਜਿਹੜੇ ਮੁੰਡਿਆਂ ਨੂੰ ਜਾਨਵਰ ਦਿੱਤੇ ਆ ਤੇ ਆਪਾਂ ਵੀ ਇਹਨਾਂ ਤੋਂ ਹੀ ਪੰਮਾ ਦੇਖਣਾ, ਤੇ ਗਾਂ ਪ੍ਰਮਾਤਮਾ ਨੂੰ ਪਤਾ ਵੀ ਅੱਗੇ ਕੀ ਹੋਣਾ ਹਨਾ।
ਹੂੰ।